అది ఏ బొక్కలు వచ్చిందో అది మరిపోయింది లేదండి కర్ర ఎక్కుతుందా పనిచేసినదండి అక్కడ ఉండదు పొడుగులేదు కర్ర అక్కడ ఎత్తుకుతుంది ఇప్పుడు ఉంది

ਇਹ ਤਾਂ ਨਹੀਂ ਸੁਣਦੇ ਨਾ ਪਰ ਉਹ ਚਿਲੋ ਕਿੰਨਾ ਖਿਲਾ ਉਹ ਗੋੜਾ ਪਾਣੀ ਖੀ ਉਹ ਹਾਂ ਹਾਂ ਇੱਕ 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 ਮੈਂ ਇੱਕ ਇੱਕ ਹਾਂ ਇੱਕ ਇੱਕ ਹਾਂ ਜੀ ਈਲਾ ਮੈਂ ਗਾਟਾ ਕਾਇ ਆ ਕਰਰਪੇਟ ਲਾਗੇ ਸੇ ਇਕ ਪੱਦਨ ਨਾ ਉਹ ਚਤਤਨ ਮੂੰਹ ਕੋ ਦੁਖਾਣ ਦੇ ਆ ਕਰਰਪੇਟ ਲਾਗੇ ਇਕ ਪੱਦ ਹਾਂ ਲਾਗੇ ਕਰਰਪੇਟ ਲਾਗੇ ਕਲ ਕਊੜਾ ਹਲਤਰਦਾ ਉਹ ਇਹਨਾਂ ਫ੍ਰੀ ਗਿਲਪੋ ਹੋ ਚੁਈਆਂ ਤੇਰੇ ਗਾ ਨਾਨਕ ਸੇਪ ਲਾਗ ਮੈਂ ਅਵਰਕ ਐਨਰਜੀ ਸਾਲਡਾ ਲੈ ਮੋਹਨ ਕਾਇ ਰੇ ਬਾਬਾ ਯਾ ਬੈਡ ਕਰਦੇ ਤੇ ਬੇਤਰੋ ਇੱਥੇ ਕੋਈ ਡਾ ਚਰ ਤਾਂ ਤਾਂ ਪਹੁੰਚ ਦਿੱਤ ਮਾਰੇ ਗੋਗੋ ਆਲਰੇਡੀ ਗੋਲ ਲ ਖੇਤਰ ਮੇਂ ਚੁੱਕੋ ਕੰਮ ਕੀ ਬੈ ਤਮੇ ਪੋਟਾਸ਼ੀ ਕੋਈ ਫਿਟਰ ਕਰ ਦਸ ਤੋਹਾਰ ਰਸਕੋਤੀ ਦੀ ਗਾ ਜਾਹੋਗੇ ਨੂਰੇ ਗਲੇ ਬਾਬਾ ਤੂੰ ਡਰੋ ਨਾ ਤੇਲੀ ਵੀ ਪੜੀ ਪੋਤੇ ਡੇਂਜਰ ਨਹੀਂ ਲਾਗੇ ਲਾਗੇ ਆਉਂਦੀ ਸਾਡਾ तू आशा ने प्रार्थनाको वासाके 哎，对。